ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਣੀਆਂ ਮੋਟਰਾਂ ਦੀਆਂ ਸ਼ਾਫਟਾਂ ਤੇ ਪੱਖੇ ਦੇ ਬੋਸ਼ ਖਰਾਬ ਹੁੰਦੇ ਹੀ ਰਹਿੰਦੇ ਆ, ਕਿਉਂਕਿ ਜ਼ਿਆਦਾਤਰ ਆਪਣੇ ਏਰੀਏ ਦੇ ਵਿੱਚ ਬੋਰ ਰੇਤਾ ਵਾਲੇ ਪੱਤਣ ਬੋਰ ਆ, ਉੱਥੇ ਬੋਸ਼ ਖਰਾਬ ਹੁੰਦੇ ਹੀ ਰਹਿੰਦੇ ਆ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਖਰਾਬ ਤੋਂ ਖਰਾਬ ਮੋਟਰਾਂ ਦੇ ਵੀ ਬੁਸ਼ ਬਾਈ ਹੁਣੀ ਲਾ ਦਿੰਦੇ ਆ, ਤੇ ਪਰ ਇਹ ਨਹੀਂ ਗੱਲ ਵੀ ਬੁਸ਼ ਨਾ ਚੱਲਣਗੇ, ਚੱਲਣਗੇ। ਤੇ ਕਿਵੇਂ ਚੱਲਣਗੇ ਉਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਵਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਤੁਹਾਨੂੰ ਆਪਾਂ ਰੋਡ ਦਿਖਾ ਰਹੇ ਹਾਂ ਜੀ, ਮੋਗੇ ਤੋਂ ਤਲਵੰਡੀ ਦੁਸਾਂਝ ਰੋਡ ਵੱਜਦਾ ਜੀ, ਜਿਸ ਰੋਡ ਤੇ ਸੈਕਰਡ ਹਾਰਟ ਸਕੂਲ ਵੀ ਹੈ ਜੀ, ਤੇ ਬਾਈ ਕੀ ਦੁਕਾਨ ਦਾ ਨਾਂ ਹੈਗਾ ਮੁਖਤਿਆਰ ਰਿਪੈਰਿੰਗ ਵਰਕਸ ਧੱਲੇਕਿਆਂ ਵਾਲੇ। ਤੇ ਦੁਕਾਨ ਦੇ ਬਿਲਕੁਲ ਨਾਲ ਸੰਘਾ ਡੇਅਰੀ ਹੈ ਜੀ, ਤੇ ਦੁਕਾਨ ਸੰਘਾ ਡੇਅਰੀ ਦੇ ਬਿਲਕੁਲ ਨਾਲ ਦੁਕਾਨ ਆ ਬਾਈ ਜੀ ਉਹਨਾਂ ਦੀ। ਤੇ ਇਹ ਰੋਡ ਮੋਗੇ ਤੋਂ ਤਲਵੰਡੀ ਦੁਸਾਂਝ ਵਾਲਾ ਰੋਡ ਆ ਜੀ। ਚਲੋ ਆਪਾਂ ਤੁਹਾਨੂੰ ਦੁਕਾਨ ਦੇ ਵਿੱਚ ਲੈ ਚੱਲਦੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਦੱਸਦੇ ਹਾਂ ਤੁਹਾਨੂੰ ਵੀ ਆਪਾਂ ਬਾਈ ਜੀ ਉਹਨਾਂ ਦੇ ਨਾਲ ਬਹੁਤ ਟਾਈਮ ਤੋਂ ਜੁੜੇ ਹਾਂ ਤੇ ਆਪਣੀਆਂ ਸਾਰੀਆਂ ਮੋਟਰਾਂ ਦੀ ਰਿਪੇਅਰ ਬਾਈ ਜੀ ਹੁਣੀ ਕਰਦੇ ਆ। ਤੇ ਵਧੀਆ ਕੰਮ ਤੇ ਵਧੀਆ ਕਾਰੀਗਰ ਕਿਵੇਂ ਕਿਹਾ ਜਾਂਦਾ ਬੰਦੇ ਨੂੰ, ਉਹ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਦੇ ਹਾਂ। ਜਿਹੜੀ ਤੁਸੀਂ ਆ ਮਸ਼ੀਨਰੀ ਦੇਖ ਰਹੇ ਆ, ਇਹ ਕੋਈ ਇਹ ਨਹੀਂ ਵੀ ਇੱਕ ਪੀੜ੍ਹੀ ਨੇ ਕੰਮ ਕਰਕੇ ਬਣਾਈ ਹੋਈ ਆ, ਬਾਈ ਜੀ ਉਹਨਾਂ ਦੀ ਚੌਥੀ ਪੀੜ੍ਹੀ ਕੰਮ ਕਰ ਰਹੀ ਹੈ ਇਸ ਜਾਣੀ ਫੀਲਡ ਦੇ ਵਿੱਚ। ਤੇ ਆਲ ਓਵਰ ਬਾਈ ਹੁਣੀ ਕਰਦੇ ਆ ਕੰਮ ਜੀ ਸਾਰਾ ਖਰਾਦ ਦਾ ਆਲ ਓਵਰ ਕੰਮ, ਜੋ ਕਿ ਬਾਈ ਹੁਣਾਂ ਦਾ ਪੂਰਾ ਮਸ਼ਹੂਰ ਦੁਕਾਨ ਆ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਪਣਾ ਵਿਸ਼ਾ ਮੇਨ ਹੈ ਵੀ ਜਿਹੜਾ ਆਪਣਾ ਮੋਟਰਾਂ ਦੀਆਂ ਸ਼ਾਫਟਾਂ ਦੇ ਬੋਸ਼ ਤੇ ਪੱਖਿਆਂ ਦੇ ਬੁਸ਼ ਬਾਸ਼ ਖਰਾਬ ਹੁੰਦੇ ਆ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਆ। ਤੇ ਉਹ ਜਿਹੜਾ ਜੀ ਬੁਸ਼ਾਂ ਦਾ ਕੰਮ ਆ, ਜੇ ਕਰਾ ਤੁਸੀਂ ਜਿਹੜੇ ਕਾਰੀਗਰ ਤੋਂ ਮਰਜ਼ੀ ਲਓ, ਇਹ ਨਹੀਂ ਆਪਾਂ ਵੀ ਕਹਿਣ ਲਈ ਵੀ ਵੀ ਨਹੀਂ ਜੀ ਤੁਸੀਂ ਸਾਡੇ ਮਿਸਤਰੀ ਤੋਂ ਹੀ ਕਰਾਓ। ਕਰਾ ਜਿਹੜੇ ਮਿਸਤਰੀ ਤੋਂ ਮਰਜ਼ੀ ਲਓ, ਜਦੋਂ ਤੁਸੀਂ ਚੰਗਾ ਕੰਮ ਕਰਾਓਗੇ ਤਾਂ ਤੁਹਾਡੇ ਬੁਸ਼ਾਂ ਨੇ ਟਾਈਮ ਮੋਟਰ ਕੱਢੂ ਹੀ ਕੱਢੂ, ਚੰਗਾ ਸਮਾਂ ਲੰਘਾਊਗੀ ਆਪਣਾ, ਚਾਹੇ ਬੋਰ ਆਪਣਾ ਰੇਤਾ ਦੇ ਵਿੱਚ ਚੱਲਦੀ ਆ ਮੋਟਰ, ਚਾਹੇ ਕਿਵੇਂ ਵੀ ਆ। ਜਦੋਂ ਆਪਾਂ ਆਪਾਂ ਬੰਨ੍ਹਦੇ ਤਾਂ ਮੋਟਰਾਂ ਵਾ ਜੀ, ਤੇ ਪਰ ਆਪਾਂ ਆਪ ਹੀ ਬੁਸ਼ ਕੱਢ ਕੱਢ ਠੋਕ ਦਿੰਦੇ ਆ, ਕਹਿ ਦਿੰਦੇ ਅਸੀਂ ਮਿਸਤਰੀ ਆਪ ਹੀ ਬਣ ਗਏ ਖਰਾਦ ਵਾਲੇ, ਬਿਨਾਂ ਖਰਾਦ ਤੋਂ ਹੀ ਮੋਟਰ ਦੇ ਬੁਸ਼ ਠੋਕ ਦੇਣੇ, ਰਬੜ ਦੇ ਠੋਕ ਤੇ ਉਹ ਕਰਤਾ। ਉਹ ਉਨਾ ਕੁ ਟਾਈਮ ਹੀ ਮੋਟਰਾਂ ਚੱਲਦੀਆਂ ਵਾ, ਕੋਈ ਮੋਟਰ ਦੀ ਕਿਸੇ ਦੀ ਸਟੈਂਪ ਘੁੰਮ ਗਈ ਜਾਂ ਹੋਰ, ਇਹ ਸਾਰੇ ਕਾਰਨ ਆਪਣੇ ਆਪ ਹੀ ਬਣਾਏ ਹੁੰਦੇ ਆ ਜਦੋਂ ਆਪਾਂ ਕੰਮ ਚੰਗਾ ਨਹੀਂ ਕਰਨਾ। ਇਸੇ ਤਰ੍ਹਾਂ ਹੀ ਜਾਣੀ ਆਪਣਾ ਦੱਸਣ ਦਾ ਮਤਲਬ ਇਹ ਹੈ ਵੀ ਜਿਹੜਾ ਤੁਸੀਂ ਕੰਮ ਕਰਾਉਣਾ ਵਾ ਉਹ ਵਧੀਆ ਕਾਰੀਗਰ ਤੋਂ ਕਰਾਓ ਤੇ ਵਧੀਆ ਕੰਮ ਕਰਵਾਓ। ਉਹ ਵੀ ਤੁਹਾਡੇ ਤੇ ਆਪਦੇ ਤੇ ਡਿਪੈਂਡ ਆ ਵੀ ਤੁਸੀਂ ਉਹ ਕੰਮ ਕਰਾਉਣਾ ਕਿਹੋ ਜਿਹਾ ਚਾਹੁੰਦੇ ਆ ਜੀ। ਜੇਕਰ ਉਹਦੇ ਸਮਾਨ ਦੇ ਵਿੱਚ ਆਪਾਂ ਚੰਗੀ ਚੀਜ਼ ਪਾਵਾਂਗੇ ਤਾਂ ਹੀ ਉਹ ਕੁਛ ਟਾਈਮ ਲੰਮਾ ਸਭੂ ਲੰਮਾ ਸਮਾਂ ਕੱਢਦੀ ਆ। ਤੇ ਆਪਾਂ ਤੁਹਾਨੂੰ ਉਹ ਸਾਰੀ ਗੱਲ ਦੱਸਦੇ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਵੀ ਮੋਟਰ ਦੇ ਵਿੱਚ ਆਮ ਕਈ ਮੋਟਰਾਂ ਨੂੰ ਤਾਂ ਪਿੱਤਲ ਦੇ ਆਉਂਦੇ ਆ, ਤੇ ਵੈਸੇ ਜਿਹੜੇ ਆਪਾਂ ਆਪ ਹੀ ਲਾ ਲੈਂਦੇ ਉਹ ਰਬੜ ਦੇ ਕੜੇ ਲਾ ਦਿੰਦੇ ਜੀ ਆਪ। ਇਹ ਸੌ ਦੋ ਸੌ ਰੁਪਈਏ ਦਾ ਕੜਾ ਬਾਈ। ਇਹ ਕੜੇ ਦੇ ਉੱਤੇ ਜਦੋਂ ਕੰਪੈਲਰ ਚੱਲਦਾ ਬਾਈ, ਕੰਪੈਲਰ ਵੱਢਿਆ ਜਾਂਦਾ ਰਬੜ ਦੇ ਨਾਲ, ਖਹਿ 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 ਕੇ ਵੱਢਿਆ ਜਾਂਦਾ।
ਤੇ ਬਾਅਦ ਦੇ ਵਿੱਚ ਜਿਵੇਂ ਹੁਣ ਰਬੜ ਦੇ ਹੀ ਲਾਉਣੇ ਤਾਂ ਸੌ ਦੋ ਸੌ 'ਚ ਤਿਆਰ ਹੋ ਜਾਣਾ। ਆਹ ਜਿਹੜਾ ਕੜਾ ਤੁਹਾਨੂੰ ਵਿਖਾ ਰਿਹਾ ਮੈਂ ਪਿੱਤਲ ਦਾ, ਇਹ ਤਿੰਨ ਤੋਂ ਚਾਰ ਸੌ ਰੁਪਈਏ ਦਾ ਇਕੱਲਾ ਕੜਾ ਹੀ ਹੈ ਜੀ ਇੱਕ। ਤੇ ਆਪਣੇ ਪੱਖਾ ਵੇਖ ਲਓ, ਕਿਸੇ ਦਾ ਤਿੰਨ ਸਟੇਜ ਹੁੰਦਾ, ਕਿਸੇ ਦਾ ਚਾਰ ਸਟੇਜ ਹੁੰਦਾ ਵਾ। ਜੇ ਆਪਾਂ ਕਹਿ ਦਿੰਦੇ ਵੀ ਪੈਸੇ ਲੱਗ ਗਏ ਪੱਖੇ ਤੇ, ਪਰ ਉਹ ਚੀਜ਼ ਦਾ ਫਰਕ ਹੁੰਦਾ ਜੀ। ਜਿਹੜਾ ਕੰਪਾਈਲਰ ਆ ਕਿੱਥੇ ਨੇ ਪਿੱਤਲ ਤੇ ਚੱਲਿਆ, ਅੰਪੇਅਰ ਵੀ ਘੱਟ ਲੈਣੇ ਆ ਜੀ, ਰੇਲਾ ਵੀ ਚੱਲਣਾ ਮੋਟਰ ਨੇ ਤੇ ਸਫਾਈ ਵੀ ਹੈ ਕੰਮ ਦੀ ਤੇ ਬਹੁਤ ਵਧੀਆ ਮੋਟਰ ਰੈਲੀ ਚੱਲਦੀ, ਅੰਪੇਅਰ ਘੱਟ ਲੈਂਦੀ ਹੈ। ਜਦੋਂ ਰਬੜ ਦੇ ਵਿੱਚ ਚੱਲਦੀ ਹੈ ਤੇ ਰਬੜ ਦੇ ਜਿਹੜੇ ਕੜੇ ਆ ਉਹ ਕੰਪਾਈਲਰ ਨੂੰ ਥੱਲੇ ਘਾਹ ਘਾਹ ਕੇ ਕੰਪਾਈਲਰ ਵੱਢਿਆ ਜਾਂਦਾ, ਵਿੱਚ ਮੇਰੂ ਹੋ ਜਾਂਦੇ ਆ। ਮੇਰੂ ਹੋਣ ਦੇ ਕਰਕੇ ਆਪਣੀ ਮੋਟਰ ਪਾਣੀ ਘੱਟ ਕੱਢਦੀ ਆ। ਇਹ ਚੀਜ਼ ਤਾਂ ਕੰਪਾਈਲਰਾਂ ਦੇ ਤੇ ਬੁਸ਼ਾਂ ਤੇ ਆ ਗਈ। ਬਾਕੀ ਬਾਈ ਉਹਨਾਂ ਦਾ ਕੰਮ ਇਹ ਵੀ ਇਹ ਮਾੜਾ ਕੰਮ ਕਰਦੇ ਹੀ ਨਹੀਂ, ਕਿ ਜਵਾਬ ਹੀ ਦੇ ਦਿੰਦੇ ਆ ਵੀ ਜੇ ਕਿਸੇ ਨੇ ਕਹਿਤਾ ਵੀ ਬਾਈ ਜਮਾਂ ਹੀ ਸਸਤੇ ਤੋਂ ਸਸਤਾ ਮਟੀਰੀਅਲ ਪਾ ਦਿਓ, ਤੇ ਬਾਈ ਉਹਨਾਂ ਦਾ ਕਹਿਣਾ ਇਹ ਆ ਵੀ ਬਾਈ ਤੁਸੀਂ ਸਸਤਾ ਫਿਰ ਆਪ ਹੀ ਕਰ ਲਓ, ਕਿਉਂਕਿ ਕੰਮ ਬਾਈ ਉਹਨਾਂ ਦੀ ਕੁਆਲਿਟੀ ਆ ਵੀ ਵਧੀਆ ਹੀ ਕੰਮ ਕਰਨਾ ਸਾਰਾ। ਤੇ ਬਾਕੀ ਚਲੋ ਆਪਣਾ ਵੀ ਇਹੀ ਕਿਸਾਨ ਵੀਰਾਂ ਨੂੰ ਦੱਸਣਾ ਹੈ ਵੀ ਜੇ ਤੁਸੀਂ ਪੁਰਾਣੀ ਮੋਟਰ ਤੋਂ ਲੰਮਾ ਸਮਾਂ ਕੰਮ ਲੈਣਾ, ਪੁਰਾਣੀ ਦਾ ਤਾਂ ਇਹੀ ਹੁੰਦਾ ਜੀ ਵੀ ਚਲੋ ਜੇ ਇੱਕ ਸਾਲ ਵੀ ਸੀਜ਼ਨ ਲੰਘਾ ਜਾਵੇ ਰੇਤਾ ਵਾਲੇ ਬੋਰਾਂ 'ਚ ਤੇ ਤਾਂ ਵੀ ਧੰਨ ਆ, ਪਰ ਉਹ ਤਾਂ ਲੰਘਾਊਗੀ ਜੇ ਆਪਾਂ ਕੰਮ ਵਧੀਆ ਕਰਾਵਾਂਗੇ ਉਹਦਾ। ਫੇਰ ਗਾ ਮੋਟਰ ਦੇ ਬੁਸ਼ਾਂ ਦੀ ਗੱਲ ਆ ਗਈ। ਮੋਟਰ ਦੇ ਬੁਸ਼ ਵੇਖ ਲਓ ਵੀ ਜੇ ਆਪਾਂ ਹੁਣ ਪਿੱਤਲ ਦਾ ਕੱਢ ਕੇ ਰਬੜ ਦਾ ਠੋਕਤਾ ਕੀ ਚੱਲੂਗੀ। ਜਿਹੜੇ ਬੋਰ ਰੇਤਾ ਕੱਢਦੇ ਉੱਥੇ ਇੱਕ ਰਬੜ ਇੱਕ ਪਿੱਤਲ ਦਾ ਪਾ ਲਓ, ਵੈਸੇ ਤਾਂ ਪਿੱਤਲ ਦੇ ਹੀ ਸਾਰੇ ਬੁਸ਼ ਪਾਉਣੇ ਚਾਹੀਦੇ ਆ ਤਾਂ ਜੋ ਲੰਮਾ ਸਮਾਂ ਕੱਢਣ।
ਕੀ ਵੀਰੇ ਜਿਵੇਂ
ਜਿਵੇਂ ਆਪਾਂ ਪਹਿਲਾਂ ਦੱਸਿਆ ਸ਼ੁਰੂ ਦੇ ਵਿੱਚ ਵੀ ਇਹ ਜੋ ਵਰਕਸ਼ਾਪ ਆ ਚੌਥੀ ਪੀੜ੍ਹੀ ਕੰਮ ਕਰ ਰਹੀ ਆ। ਬਾਈ ਗੁਰਜੰਟ ਸਿੰਘ ਉਹਨਾਂ ਦੇ ਫਾਦਰ ਸਾਹਿਬ ਮੁਖਤਿਆਰ ਸਿੰਘ ਹੁਣੀ ਤੇ ਅੰਕਲ ਦਲੀਪ ਸਿੰਘ ਹੁਣੀ, ਸਾਰਿਆਂ ਨੇ ਬਹੁਤ ਲੰਮਾ ਸਮਾਂ ਵੈਲਡਿੰਗ ਦਾ ਕੰਮ ਕੀਤਾ। ਤੇ ਉਹਨਾਂ ਦੇ ਆਪਣਾ ਬਾਈ ਗੁਰਜੰਟ ਸਿੰਘ ਉਹਨਾਂ ਦੇ ਦਾਦਾ ਗੁਰਦਿਆਲ ਸਿੰਘ ਉਹਨਾਂ ਨੇ ਹਲ ਬਣਾਏ ਜੀ ਤੇ ਉਹਨਾਂ ਨੇ ਵੀ ਖਰਾਦ ਤੇ ਵੈਲਡਿੰਗ ਦਾ ਕੰਮ ਕੀਤਾ। ਤੇ ਉਹਨਾਂ ਦੇ ਪੜਦਾਦਾ ਜੀ ਨਿੱਕਾ ਸਿੰਘ ਉਹਨਾਂ ਨੇ ਜੋ ਖੂਹ ਦੇ ਵਿੱਚ ਹਲਟ ਚੱਲਦੇ ਸੀ ਉਹ ਬਣਾਏ। ਇਹ ਚੌਥੀ ਪੀੜ੍ਹੀ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ ਜੀ, ਤਾਂ ਇੰਨੀ ਮਿਹਨਤ ਕਰਕੇ ਸਾਰੀ ਮਸ਼ੀਨਰੀ ਬਣੀ। ਬਾਈ ਉਹਨਾਂ ਦਾ ਆਲ ਓਵਰ ਦਾ ਕੰਮ ਆ, ਟਰੈਕਟਰ ਦੇ ਹਿੱਸੇ ਵਗੈਰਾ ਕੋਈ ਕੋਈ ਵੀ ਆਪਾਂ ਕੰਮ ਕਰਵਾਉਣਾ ਵਾ ਸਾਰਾ ਆਲ ਓਵਰ ਬਾਈ ਜੀ ਹੁਣੀ ਕਰਦੇ ਆ। ਤੇ ਬਾਕੀ ਆਪਾਂ ਮੂਹਰੇ ਜਦੋਂ ਬਾਈ ਜੀ ਹੁਣਾਂ ਦੀ ਦੁਕਾਨ ਦਾ ਦਿਖਾਇਆ ਸੀ ਤੁਹਾਨੂੰ ਸੜਕ ਤੋਂ, ਉੱਥੇ ਨੰਬਰ ਲਿਖਿਆ ਵਾ ਤੇ ਬਾਕੀ ਆਪਾਂ ਨੰਬਰ ਸਕਰੀਨ ਤੇ ਵੀ ਛੱਡ ਦਿੰਦੇ ਹਾਂ, ਕਿਸੇ ਵੀਰ ਨੂੰ ਵੀ ਵਧੀਆ ਕੰਮ ਕਰਵਾਉਣਾ ਹੋਵੇ ਤਾਂ ਤੁਸੀਂ। ਬਾਕੀ ਜੋ ਮੋਟਰ ਦੀ ਸ਼ਾਫਟ ਹੁੰਦੀ ਹੈ ਜੀ, ਉਹਨੂੰ ਬਾਈ ਜੀ ਹੁਣੀ ਬਹੁਤ ਵਧੀਆ ਖਰਾਦ ਆ ਜੋ ਕਿ ਕੈਮੀਕਲ ਦੇ ਨਾਲ ਗ੍ਰਾਈਂਡ ਕੀਤੀ ਜਾਂਦੀ ਹੈ ਵੀ ਖਰਾਦ। ਤੇ ਜਦੋਂ ਬਾਈ ਜੀ ਹੁਣੀ ਕੈਮੀਕਲ ਨਾਲ ਸ਼ਾਫਟ ਨੂੰ ਗ੍ਰਾਈਂਡ ਕਰਦੇ ਆ ਤੇ ਸ਼ਾਫਟ ਆਪਾਂ ਦੱਸ ਨਹੀਂ ਸਕਦੇ ਵੀ ਇਹ ਕੰਪਨੀ 'ਚੋਂ ਤਿਆਰ ਕੀਤੀ ਕਿ ਬਾਈ ਹੁਣਾਂ ਨੇ ਆਪ ਹੱਥੀਂ ਤਿਆਰ ਕੀਤੀ ਆ। ਤੇ ਉਹ ਜਦੋਂ ਗ੍ਰਾਈਂਡ ਕਰਦੇ ਆ ਕੈਮੀਕਲ ਇੰਨਾ ਵਧੀਆ ਵਰਤਿਆ ਜਾਂਦਾ ਵੀ ਉਹ ਕੁਛ ਟਾਈਮ ਤੱਕ ਹੀ ਕਾਫੀ ਲੰਮਾ ਸਮਾਂ ਹੀ ਚੱਲਦਾ। ਜੇ ਉਹ ਰੇਤਾ ਨਹੀਂ ਕੱਢਦੇ ਤਾਂ ਜ਼ਿੰਦਗੀ ਭਰ ਹੀ ਨਹੀਂ ਬੁਸ਼ ਖਰਾਬ ਹੁੰਦੇ, ਸ਼ਾਫਟ ਬਿਲਕੁਲ ਨਵੀਂ ਵਰਗੀ ਬਣ ਜਾਂਦੀ ਹੈ। ਜਿਹੜੀ ਆਪਾਂ ਵੈਸੇ ਹੀ ਰਗੜ ਕੇ ਰੇਗ ਮਾਰਨਾ ਜਾਂ ਊਂ ਸਾਫ਼ ਕਰ ਦੇਣੀ ਆ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਵੀ ਕਿੰਨਾ ਕੁ ਟਾਈਮ ਚੱਲੂਗੀ। ਬਾਕੀ ਸਾਰੇ ਕਿਸਾਨ ਵੀਰ ਆਪਣੀਆਂ ਵੀਡੀਓ ਦੇਖਦੇ ਰਹਿੰਦੇ, ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।